ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ, ਸੱਚੇ ਪਿਤਾ ਗੁਰੂ ਰਾਮਦਾਸ ਸੋਢੀ ਸੁਲਤਾਨ ਸੱਚੇ ਪਾਤਸ਼ਾਹ। ਮਹਾਰਾਜ ਦਾ ਪਵਿੱਤਰ ਦਰਬਾਰ, ਜਿਸ ਦਾ ਗੁਰਬਾਣੀ ਵਿੱਚ ਬਹੁਤ ਪਿਆਰਾ ਫਰਮਾਨ ਹੈ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਐਸੇ ਦੀਨ ਦਿਆਲ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਵਿੱਚ ਜਦੋਂ ਜਾਓ ਨਾ, ਬੜੀ ਨਿਮਰਤਾ ਧਾਰ ਕੇ ਜਾਇਆ ਕਰੋ, ਕਿਉਂਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਹੰਕਾਰ ਨਹੀਂ ਭਾਉਂਦਾ। ਸੰਗਤ ਜੀ, ਜਦੋਂ ਨਿਮਰਤਾ ਧਾਰ ਕੇ ਜਾਵਾਂਗੇ, ਅਰਦਾਸ ਬੇਨਤੀ ਕਰਾਂਗੇ ਨਾ, ਧੰਨ ਗੁਰੂ ਰਾਮਦਾਸ, ਤੇਰੇ ਚਰਨਾਂ ਦੀ ਆਸ ਸੱਚੇ ਪਾਤਸ਼ਾਹ, ਰੱਖੀਂ ਗਰੀਬ ਦੀ ਲਾਜ, ਨਾ ਕਰੀਂ ਕਿਸੇ ਦੇ ਮੁਹਤਾਜ, ਮੈਨੂੰ ਤੇਰੇ ਘਰ ਦੀ ਆਸ ਸੱਚੇ ਪਾਤਸ਼ਾਹ, ਮੈਂ ਨਿਮਾਣਾ ਗਰੀਬ ਤੇਰੇ ਘਰ ਆਸ ਲੈ ਕੇ ਆਇਆ ਸੱਚੇ ਪਾਤਸ਼ਾਹ, ਮੇਰੀ ਝੋਲੀ ਨਾਮਦਾਨ ਪਾਓ, ਬਖਸ਼ਿਸ਼ ਪਾਓ, ਆਪਣੇ ਚਰਨਾਂ ਦਾ ਪਿਆਰ ਬਖਸ਼ੋ। ਜਦੋਂ ਪ੍ਰੇਮ ਕਰਾਂਗੇ ਨਾ ਸੰਗਤ ਜੀ, ਅੱਜ ਤੱਕ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਵਿੱਚੋਂ ਕੋਈ ਖਾਲੀ ਨਹੀਂ ਜੇ ਮੁੜਿਆ। ਬੜੀ ਬਖਸ਼ਿਸ਼ ਹੈ ਮਹਾਰਾਜ, ਨਿਮਾਣਿਆਂ ਦੇ ਮਾਣ ਨੇ ਸੱਚੇ ਪਾਤਸ਼ਾਹ। ਆ ਹੁਣ ਗੁਰਦੁਆਰਾ ਸਾਹਿਬ ਗਏ ਸੀ, ਜਦੋਂ ਮਹਾਰਾਜ ਦੇ ਦਰਸ਼ਨਾਂ ਨੂੰ ਅੰਦਰ ਜਾ ਰਹੇ ਸਾਂ ਤੇ ਆ ਬੀਬੀਆਂ ਦਾ ਕੌਤਕ ਵੇਖਿਆ ਕਿ ਸੰਗਤ ਕੀ ਕਰ ਰਹੀ ਹੈ, ਕਿਵੇਂ ਇਹ ਜੰਗਲਾ ਟੱਪ ਕੇ ਬੀਬੀਆਂ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਵਿੱਚ ਐਸਾ ਕਰਮ ਕਰ ਰਹੀਆਂ ਨੇ। ਜਦੋਂ ਸੰਗਤ ਵਿੱਚ ਇਕੱਤਰ ਹੁੰਦੇ ਆ ਨਾ, ਸੰਗਤ ਜਾਪ ਕਰਦੀ ਹੈ, ਨਾਮ ਜਪਦੀ ਹੈ, ਗੁਰੂ ਦਾ ਧਿਆਨ ਧਰਦੀ ਹੈ। ਜਦੋਂ ਐਸਾ ਹਾਲਾਤ ਬਣ ਜਾਵੇ, ਧੱਕੇ ਵੱਜਣ ਜਾਂ ਕੋਈ ਜੰਗਲਾ ਟੱਪੇ, ਤੇ ਸੰਗਤ ਜੀ ਬੜਾ ਮਨ ਨੂੰ ਦੁੱਖ ਹੁੰਦਾ ਏ ਕਿ ਸੱਚੇ ਪਾਤਸ਼ਾਹ ਦੇ ਘਰ ਵਿੱਚ ਦੁਨੀਆ ਮਨ ਦੀ ਸ਼ਾਂਤੀ ਲੈਣ ਜਾਂਦੀ ਹੈ, ਨਾਮ ਦਾਨ ਲੈਣ ਜਾਂਦੀ ਹੈ। ਜਦੋਂ ਕੋਈ ਐਸਾ ਕਰਮ ਕਰਦਾ ਏ ਨਾ, ਬਹੁਤ ਮਨ ਨੂੰ ਦੁੱਖ ਹੁੰਦਾ ਏ ਕਿ ਕਿੰਨਾ ਕੀਮਤੀ ਸਮਾਂ ਆਪਣੇ ਕੋਲ ਹੈ ਕਿ ਸਤਿਗੁਰੂ ਦੀ ਬਖਸ਼ਿਸ਼ ਹੁੰਦੀ ਹੈ ਤੇ ਆਪਾਂ ਗੁਰੂ ਘਰ ਜਾਂਦੇ ਹਾਂ। ਜਦੋਂ ਕੋਈ ਐਸਾ ਕਰਮ ਉੱਥੇ ਵੇਖੀਦਾ ਨਾ, ਮਨ ਬੜਾ ਦੁਖੀ ਹੁੰਦਾ ਹੈ ਕਿ ਇਹ ਦੁਨੀਆ ਗੁਰੂ ਘਰ ਜਾ ਕੇ ਵੀ ਕਿਉਂ ਐਸਾ ਕਰਮ ਕਰਦੀ ਹੈ, ਕਿਉਂ ਨਹੀਂ ਗੁਰੂ ਦਾ ਡਰ ਰੱਖਦੀ ਮਨ ਵਿੱਚ।
ਜਦੋਂ ਵੀ ਜਾਓ, ਨਿਮਰਤਾ ਨਾਲ ਜਾਓ, ਕਿਸੇ ਨੂੰ ਧੱਕਾ ਨਾ ਮਾਰੋ, ਨਾਮ ਜਪ ਕੇ ਸਤਿਗੁਰ ਦੀ ਖੁਸ਼ੀ ਲਿਆ ਕਰੋ। ਕਦੇ ਵੀ ਐਸਾ ਕੰਮ ਨਾ ਕਰੋ ਜੋ ਗੁਰੂ ਸਾਹਿਬ ਨੂੰ ਮਨਜ਼ੂਰ ਨਹੀਂ ਹੈ। ਨਿਮਰਤਾ ਨਾਲ ਜਾਓ, ਸੇਵਾ ਕਰੋ, ਗੁਰਬਾਣੀ ਪੜ੍ਹੋ, ਨਿਮਰਤਾ ਧਾਰ ਕੇ ਰੱਖੋ ਤੇ ਗੁਰੂ ਸਾਹਿਬ ਬਹੁਤ ਬਖਸ਼ਿਸ਼ ਕਰ ਦਿੰਦੇ ਨੇ। ਮਹਾਰਾਜ ਗੁਰੂ ਰਾਮਦਾਸ ਇਹਨਾਂ ਨੂੰ ਸੁਮੱਤ ਬਖਸ਼ੇ।